ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਜੀ?
ਬਸ ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ। ਨਾਮ ਦੱਸ ਦਿਓ ਸਭ ਤੋਂ ਪਹਿਲਾਂ ਆਪਣਾ ਜੀ।
ਮੇਰਾ ਨਾਮ ਇੰਦਰਜੀਤ ਸਿੰਘ ਨਾਗੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਆਪਣਾ ਕਾਰ ਬਾਜ਼ਾਰ ਕਿਹੜੇ ਨਾਮ ਤੇ ਰਜਿਸਟਰਡ ਹੈ?
ਕਾਰ ਬਾਜ਼ਾਰ ਦਾ ਨਾਮ ਸਿੰਘ automobiles, main GT road, near Valmiki ਚੌਂਕ।
ਠੀਕ ਹੈ।
ਅੰਮ੍ਰਿਤਸਰ, ਪੁਤਲੀ ਘਰ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ।
ਇੱਕ ਆਪਣਾ ਫੋਨ ਨੰਬਰ ਬੋਲ ਦਿਓ।
9815165683।
ਠੀਕ ਹੈ ਜੀ। ਤੇ ਆਪਣੇ ਕੋਲ ਕਿਹੜੀਆਂ ਕਿਹੜੀਆਂ ਗੱਡੀਆਂ ਮਿਲ ਜਾਂਦੀਆਂ ਨੇ?
ਆਪਣੇ ਕੋਲ ਗੱਡੀਆਂ ਵੇਖੋ ਜੀ, ਸਟਾਰਟ ਹੋ ਜਾਂਦੀਆਂ ਕੋਈ 2.25, 2.5 ਲੱਖ ਰੁਪਏ ਦੀ ਰੇਂਜ ਦੇ ਵਿੱਚ। ਉਹਦੇ ਵਿੱਚ ਅਲਟੋ K10 ਆ ਗਈ, ਹਾਂਜੀ, ਕੋਈ i10 ਆ ਗਈ। ਉਸ ਤੋਂ ਬਾਅਦ ਆ ਜਾਂਦੀਆਂ ਫਿਰ ਆਪਣਾ 4, 4.25, 4.5 ਦੀ ਰੇਂਜ ਚ ਆ ਗਈਆਂ ਕੋਈ।
ਠੀਕ ਹੈ ਜੀ।
ਡਿਜ਼ਾਇਰ ਆ ਗਈ, ਸਵਿਫਟ ਆ ਗਈ।
ਲਗਭਗ ਸਾਰੀਆਂ ਗੱਡੀਆਂ ਮਿਲ ਜਾਣਗੀਆਂ। ਇੱਕ ਵਾਰੀ ਸਟਾਕ ਦਿਖਾ ਦਿੰਦੇ ਆ ਜੀ।
ਹਾਂਜੀ।
ਆਹ ਗੱਡੀਆਂ ਸਾਰੀਆਂ ਖੜੀਆਂ ਇਸ ਟਾਈਮ ਤੇ, ਦੇਖ ਸਕਦੇ ਹੋ ਜੀ। ਬਾਕੀ ਓਨਰ ਵਗੈਰਾ ਕਿੰਨਵੇਂ ਹੋ ਜਾਂਦੇ ਗੱਡੀਆਂ ਦੇ ਆਪਣੇ?
ਆਲਮੋਸਟ First Owner ਗੱਡੀ ਹੀ ਸੇਲ ਕਰੀਦੀ ਆ।
ਠੀਕ ਹੈ ਜੀ।
ਲੋਕਲ ਨੰਬਰ ਪ੍ਰੈਫਰੈਂਸ ਕਰਦੇ ਆ ਵੇਚਣ ਦੀ।
ਠੀਕ ਹੈ ਜੀ।
ਹਾਂਜੀ।
ਕਰ ਲਈਏ ਫਿਰ ਗੱਡੀਆਂ ਦੀ ਗੱਲਬਾਤ ਜੀ?
ਹਾਂਜੀ, ਹਾਂਜੀ।
ਠੀਕ ਹੈ ਜੀ। ਅੱਜ ਤੋਂ ਕਰਨੀ ਸੀ?
ਹਾਂਜੀ, ਹਾਂਜੀ।
ਠੀਕ ਹੈ। ਇਹ ਕਿੰਨਾ ਮਾਡਲ ਗੱਡੀ ਹੈ?
ਇਹ 2014 ਮਾਡਲ ਪੈਟਰੋਲ ਗੱਡੀ ਹੈ ਜੀ, ਡਿਜ਼ਾਇਰ।
ਠੀਕ ਹੈ ਜੀ।
ਹਾਂਜੀ।
2014 ਮਾਡਲ ਪੈਟਰੋਲ ਗੱਡੀ ਹੈ।
ਹਾਂਜੀ।
ਠੀਕ ਹੈ ਜੀ।
First Owner ਹੈ ਜੀ, ਅੰਮ੍ਰਿਤਸਰ ਦਾ ਲੋਕਲ ਨੰਬਰ ਆ।
ਠੀਕ ਹੈ ਜੀ, First Owner ਗੱਡੀ।
ਵਿਦਆਊਟ ਐਕਸੀਡੈਂਟ ਆ।
ਠੀਕ ਹੈ ਜੀ।
ਹਾਂਜੀ।
ਬਾਕੀ ਕੰਡੀਸ਼ਨ ਪੱਖੋਂ ਗੱਡੀ ਤੁਹਾਨੂੰ ਦਿਖਾ ਦਿੰਦੇ ਆ ਜੀ।
ਹਾਂਜੀ, ਹਾਂਜੀ।
ਦੇਖ ਸਕਦੇ ਹੋ, First Owner Swift Dzire ਗੱਡੀ ਹੈ। ਇਹਦਾ ਪ੍ਰਾਈਸ ਦਾ ਥੋੜਾ ਜਿਹਾ ਆਈਡੀਆ ਦੇ ਦਈਏ ਅੰਕਲ ਆਪਾਂ।
ਪ੍ਰਾਈਸ ਲਗਭਗ 4.25 ਲੱਖ ਰੁਪਏ ਦੀ ਹੈ ਜੀ।
ਠੀਕ ਹੈ ਜੀ, ਸਿਰਫ 4.25 ਲੱਖ ਦੀ ਗੱਡੀ ਹੈ ਜੀ। ਦੇਖ ਸਕਦੇ ਹੋ, ਕੰਡੀਸ਼ਨ ਪੱਖੋਂ ਬਹੁਤ ਸੋਹਣੀ ਹੈ, ਟਾਇਰ ਟੂਰ ਸਭ ਕੁਝ ਵਧੀਆ ਹੈਗਾ ਗੱਡੀ ਦਾ।
ਸਾਡੇ ਕੋਲ ਆਲਟੋ K10 ਦੋ ਖੜੀਆਂ ਜੀ, ਜਿਹਦੇ ਵਿੱਚ ਇੱਕ 12 ਮਾਡਲ ਹੈ, ਛੋਟੇ ਬਜਟ ਦੀ, ਛੋਟੀ ਫੈਮਿਲੀ ਵਾਸਤੇ। ਹਾਂਜੀ।
ਠੀਕ ਹੈ ਜੀ।
ਵਾਈਟ ਕਲਰ ਆ, First Owner ਆ।
ਠੀਕ ਹੈ ਜੀ।
ਉਸ ਤੋਂ ਬਾਅਦ ਸਾਡੇ ਕੋਲ 14 ਮਾਡਲ ਆ, ਉਹ ਵੀ First Owner ਆ।
ਠੀਕ ਹੈ ਜੀ।
ਅਲਾਏ ਵੀਲ ਆ, ਟੱਚ ਸਕਰੀਨ ਲੱਗੀ, ਕੈਮਰਾ ਲੱਗਾ ਵਾ, ਇਹ ਵੀ First Owner ਹੈ।
ਠੀਕ ਹੈ ਜੀ।
ਹਾਂਜੀ।
ਇਹਨਾਂ ਦਾ ਪ੍ਰਾਈਸ ਕੀ ਹੋ ਜਾਏਗਾ ਦੋਵਾਂ ਦਾ?
ਇਹ ਪ੍ਰਾਈਸ ਇਹਦਾ ਜੀ ਆਪਣਾ 2 ਲੱਖ 30, 35 ਹਜ਼ਾਰ ਰੁਪਏ ਦੇ ਕਰੀਬ ਕਰੀਬ ਹੈਗੀ ਹੈ ਜੀ, 12 ਮਾਡਲ।
12 ਮਾਡਲ ਹੈ।
ਹਾਂਜੀ।
ਠੀਕ ਹੈ ਜੀ।
ਓਰੀਜਨਲ ਗੱਡੀ ਹੈ ਸਾਰੀ।
ਠੀਕ ਹੈ ਜੀ।
14 ਮਾਡਲ ਤਾਂ ਆਪਾਂ ਨੂੰ ਮਿਲ ਜੇਗੀ ਕੋਈ 2 ਲੱਖ ਤੇ 60 ਹਜ਼ਾਰ ਰੁਪਏ ਦੀ।
ਠੀਕ ਹੈ ਜੀ, 2014 ਮਾਡਲ, 2,60,000।
ਇਸ ਤੋਂ ਅੱਗੇ ਆ ਜਾਂਦੀ ਸਾਡੇ ਕੋਲ i20 ਗੱਡੀ, ਆਸਤਾ ਮਾਡਲ।
ਠੀਕ ਹੈ ਜੀ।
2015, 11ਵੇਂ ਮਹੀਨੇ ਦੀ ਗੱਡੀ ਆ, First Owner ਆ, 80,000 ਕਿਲੋਮੀਟਰ ਏਜੰਸੀ ਰਿਕਾਰਡ ਆ। ਹਾਂਜੀ।
ਠੀਕ ਹੈ ਜੀ।
ਇਹ ਆਪਾਂ ਨੂੰ ਮਿਲ ਜੇਗੀ ਕੋਈ 5 ਲੱਖ ਤੇ 70,000 ਰੁਪਏ ਦੀ ਮਿਲ ਜੇਗੀ।
5 ਲੱਖ ਤੇ 70,000 ਦੀ i20 ਦੇਖ ਸਕਦੇ ਹੋ ਜੀ।
ਹਾਂਜੀ।
ਨੈਕਸਟ ਆਪਣੇ ਕੋਲ ਆ ਜਾਂਦੀ ਹੈ ਜੀ।
ਇਸ ਤੋਂ ਅੱਗੇ ਆ ਜਾਂਦੀ ਸਾਡੇ ਕੋਲ ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਗੱਡੀ ਆ, ਫਿਗੋ।
ਟੌਪ ਮਾਡਲ ਗੱਡੀ ਆ, ਪੁਸ਼ ਬਟਨ ਵਾਲੀ, 45,000 ਕਿਲੋਮੀਟਰ ਚੱਲੀ ਆ। ਇਹ ਆਪਾਂ ਨੂੰ ਮਿਲ ਜੇਗੀ 4.5 ਲੱਖ ਰੁਪਏ ਦੀ।
ਠੀਕ ਹੈ ਜੀ, ਇਹਦੀ ਵਿੱਚੋਂ ਦਿਖਾ ਦਈਏ ਮਾੜੀ ਜਿਹੀ ਕੰਡੀਸ਼ਨ।
45,000 ਕਿਲੋਮੀਟਰ ਚੱਲੀ ਆ, ਪੁਸ਼ ਬਟਨ ਸਟਾਰਟ, ਜਿਹੜੀ ਕਿ ਅੱਜ ਕੱਲ ਲੋਕੀ ਜ਼ਿਆਦਾ ਟ੍ਰੈਂਡ ਚੱਲਿਆ ਆਟੋਮੈਟਿਕ ਗੱਡੀ ਦਾ।
ਠੀਕ ਹੈ ਜੀ, ਇਹਦਾ ਕੀ ਪ੍ਰਾਈਸ ਹੋ ਜਾਏਗਾ?
ਇਹ ਆਪਾਂ ਨੂੰ ਮਿਲ ਜੇਗੀ ਜੀ 4.5 ਲੱਖ ਰੁਪਏ ਦੀ।
ਸਿਰਫ 4.5 ਲੱਖ ਦੀ ਆਟੋਮੈਟਿਕ ਫੋਰਡ ਫਿਗੋ ਗੱਡੀ ਹੈ ਜੀ, ਦੇਖ ਸਕਦੇ।
ਇਸ ਤੋਂ ਅੱਗੇ ਆਈ ਦੀ ਹੈ ਜੀ ਗੱਡੀ Honda city.
ਠੀਕ ਹੈ ਜੀ, Sedan ਵਿੱਚ ਵੀ ਗੱਡੀ ਖੜੀ ਹੈ ਆਪਣੇ ਕੋਲ Honda city. ਇਹ ਕਿੰਨਾ ਮਾਡਲ?
2015 ਮਾਡਲ, First Owner ਹੈ ਜੀ।
ਠੀਕ ਹੈ ਜੀ।
ਇੰਸ਼ੋਰੈਂਸ ਫੁੱਲ ਆ ਤੇ ਇਹ ਹੈਗੀ ਆ ਕਰੂਜ਼ ਕੰਟਰੋਲ ਵਾਲੀ ਗੱਡੀ ਹੈ ਜੀ।
ਠੀਕ ਹੈ ਜੀ।
ਇਹ ਡੀਜ਼ਲ ਇੰਜਣ ਹੈ, ਇਹਦੇ ਵਿੱਚ ਆਪਾਂ ਨੂੰ ਮਿਲ ਜੇਗੀ ਕੋਈ 5.5 ਲੱਖ ਰੁਪਏ ਦੀ।
5.5 ਲੱਖ ਦੀ, ਦੇਖ ਸਕਦੇ ਹੋ ਜੀ।
ਹਾਂਜੀ, ਯੂ ਦੇ ਵਿੱਚ ਸਾਡੇ ਕੋਲ 2017 ਮਾਡਲ ਬਰੇਜ਼ਾ ਗੱਡੀ, ਡੀਜ਼ਲ, ਸਿਰਫ 38,000 ਚੱਲੀ ਆ, ਏਜੰਸੀ ਰਿਕਾਰਡ।
ਠੀਕ ਹੈ ਜੀ।
Local number, first owner, double ਚਾਬੀਆਂ, ਓਰੀਜਨਲ ਟਾਇਰ ਹੈ ਥੱਲੇ ਪੰਜੋ, A1 condition 'ਚ ਹੈ ਜੀ।
ਨਾਲ ਦੇ ਟਾਇਰਾਂ ਵਿੱਚ ਗੱਡੀ ਹੈ, ਦੇਖ ਸਕਦੇ
ਇਹ ਆਪਾਂ ਨੂੰ ਮਿਲ ਜੇਗੀ ਜੀ 7 ਲੱਖ ਤੇ ਕੋਈ 65,000 ਰੁਪਏ ਦੀ।
7 ਲੱਖ ਤੇ 65,000 ਦੀ First Owner ਬਰੇਜ਼ਾ ਦੇਖ ਸਕਦੇ ਹੋ ਜੀ, ਨਾਲ ਦੇ ਟਾਇਰਾਂ ਵਿੱਚ ਗੱਡੀ ਹੈ।
ਏਜੰਸੀ ਰਿਕਾਰਡ 'ਚ 38,000 ਕਿਲੋਮੀਟਰ ਚੱਲੀ ਹੈ।
ਠੀਕ ਹੈ ਜੀ।
ਇਸ ਤੋਂ ਅੱਗੇ ਨੈਕਸਟ ਸਾਡੇ ਕੋਲ WRV Honda, ਇਹ ਸਾਡੇ ਕੋਲ ਹੈਗੀ ਆ VX model, sunroof ਵਾਲੀ, 17 ਮਾਡਲ।
ਠੀਕ ਹੈ ਜੀ, 2017 ਮਾਡਲ ਹੈ ਜੀ।
ਹਾਂਜੀ।
ਦੇਖ ਸਕਦੇ ਹੋ, ਕੰਡੀਸ਼ਨ ਪੱਖੋਂ ਗੱਡੀ ਬਹੁਤ ਸੋਹਣੀ ਹੈ। ਇਹਦਾ ਕੀ ਪ੍ਰਾਈਸ ਹੋ ਜਾਏਗਾ?
ਇਹ ਆਪਾਂ ਨੂੰ ਮਿਲ ਜੇਗੀ ਜੀ 6.5 ਲੱਖ ਰੁਪਏ ਦੀ।
6.5 ਲੱਖ ਦੀ ਗੱਡੀ ਦੇਖ ਸਕਦੇ ਹੋ ਜੀ।
ਹਾਂਜੀ। ਸਿਆਜ 2018 ਮਾਡਲ, First Owner, diesel ਗੱਡੀ, ਪੁਸ਼ ਬਟਨ, ਹਾਈਬ੍ਰਿਡ ਮਾਡਲ ਆ, First Owner ਆ ਗੱਡੀ, ਬਿਲਕੁਲ ਸਾਫ਼ ਗੱਡੀ ਆ। ਇਹ ਆਪਾਂ ਨੂੰ ਮਿਲ ਜਾਏਗੀ ਕੋਈ 7 ਲੱਖ ਰੁਪਏ ਦੀ ਰੇਂਜ ਦੇ ਵਿੱਚ।
ਠੀਕ ਹੈ ਜੀ, ਸਿਰਫ
ਨਵੇਂ ਟਾਇਰ ਆ ਗੱਡੀ ਦੇ ਥੱਲੇ, ਡਬਲ ਚਾਬੀਆਂ। ਹਾਂਜੀ।
ਠੀਕ ਹੈ ਜੀ।